ਇਸ ਪਿੰਡ ਦੇ ਵਿੱਚ ਗ੍ਰਾਮ ਪੰਚਾਇਤ ਵੱਲੋਂ ਬੱਸ ਸਟੈਂਡ ਤਾਂ ਬਣਾਇਆ ਗਿਆ ਹੈ, ਲੇਕਿਨ ਇਸ ਬੱਸ ਸਟੈਂਡ ਦੇ ਉੱਪਰ ਸਵਾਰੀ ਖੜੀ ਕੋਈ ਵੀ ਨਜ਼ਰ ਨਹੀਂ ਆਉਂਦੀ। ਲਿੰਕ ਰੋਡ ਸੜਕ ਤਾਂ ਬਣੀ ਹੋਈ ਹੈ, ਲੇਕਿਨ ਇਸ ਲਿੰਕ ਰੋਡ ਸੜਕ ਦੇ ਉੱਪਰ ਦੀ ਬੱਸ ਦੌੜਦੀ ਕਿਤੇ ਵੀ ਨਜ਼ਰ ਨਹੀਂ ਆਉਂਦੀ। ਕਿੰਨਾ ਸਮਾਂ ਹੋ ਗਿਆ?
ਇਹਨੂੰ ਹੋ ਗਏ ਜੀ ਤਿੰਨ ਚਾਰ ਸਾਲ ਹੋ ਗਏ ਘੱਟੋ ਘੱਟ।
ਸਣ ਲੈਣ ਜਾਣੀਆਂ ਮਾਈਆਂ ਨੇ ਤਾਂ ਵੀ ਮਤਲਬ ਤੁਰ ਕੇ ਜਾਂਦੀਆਂ। ਜੇ ਉਹ ਤੁਰ ਕੇ ਜਾਂਦੀਆਂ ਜਿਹੜੀਆਂ, ਤੇ ਲਟੇਰੇ ਬਹੁਤ ਜ਼ਿਆਦੇ ਆ, ਲਟੇਰੇ ਰਾਹ 'ਚ ਤੰਗ ਕਰਦੇ ਨੇ।
ਪਹਿਲੀ ਤਾਂ ਕਿਸੇ ਦੇ ਘਰੇ ਜਾਣਾ ਪੈਂਦਾ ਹੈ, ਤੁਰਿਆ ਜਾਂਦਾ ਨਹੀਂ ਵੀ ਭਈ ਤੁਹਾਡੇ ਜਵਾਕ ਸਾਡੇ ਆਖੇ ਲੱਗ ਜੂਗਾ, ਨਹੀਂ ਲੱਗਦਾਗਾ।
ਅੱਜ ਕੱਲ੍ਹ ਚਿੱਟੇ ਵਾਲੇ ਬਹੁਤ ਆ, ਸਰਕਾਰ ਇੱਧਰ ਜਮਾਂ ਧਿਆਨ ਨਹੀਂ ਦੇ ਰਹੀ।
ਵੇਖੀ ਜਿਸ ਟਾਈਮ ਮਾੜਾ ਕਿਸੇ ਨਾਲ ਚੜ੍ਹ ਕੇ ਜਾਂਦੇ ਆ, ਲੋਕ ਗੱਲਾਂ ਉਹਨਾਂ ਦਾ ਵੀ ਨਹੀਂ ਜਾਣਾ ਕਿਸੇ ਨਾਲ।
ਜਵਾਨੋ, ਇਸ ਸੰਬੰਧਿਤ ਮਹਿਕਮੇ ਨੂੰ ਕਈ ਵਾਰ ਮਿਲੇ ਹੋ ਇਸ ਸਮੱਸਿਆ ਬਾਰੇ?
ਹਾਂਜੀ, ਇਹ ਸਰਪੰਚ ਸਾਹਿਬ, ਸਾਰੀ ਪੰਚਾਇਤ ਹੀ ਹੈ ਇੱਥੇ, ਅਸੀਂ ਸਰਪੰਚ ਸਾਹਿਬ ਨਾਲ ਜਾਂਦੇ ਰਹੇ ਹਾਂ, ਕੋਈ ਸੁਣਵਾਈ ਕੋਈ ਹੈ ਨਹੀਂ ਜੀ।
ਅੱਗੋਂ ਕੀ ਜਵਾਬ ਮਿਲਦਾ?
ਜਵਾਬ ਇਹੀ ਹੈ ਵੀ ਪੜਤਾ ਨਹੀਂ ਪੈਂਦਾ ਜੀ, ਆਧਾਰ ਕਾਰਡ ਨੇ ਕੰਮ ਖਰਾਬ ਕਰ ਰੱਖਿਆ ਜੀ।
ਇਸ ਪਿੰਡ ਦੇ ਵਿੱਚ ਗ੍ਰਾਮ ਪੰਚਾਇਤ ਵੱਲੋਂ ਬੱਸ ਸਟੈਂਡ ਤਾਂ ਬਣਾਇਆ ਗਿਆ ਹੈ, ਲੇਕਿਨ ਇਸ ਬੱਸ ਸਟੈਂਡ ਦੇ ਉੱਪਰ ਸਵਾਰੀ ਖੜੀ ਕੋਈ ਵੀ ਨਜ਼ਰ ਨਹੀਂ ਆਉਂਦੀ। ਲਿੰਕ ਰੋਡ ਸੜਕ ਤਾਂ ਬਣੀ ਹੋਈ ਹੈ, ਲੇਕਿਨ ਇਸ ਲਿੰਕ ਰੋਡ ਸੜਕ ਦੇ ਉੱਪਰ ਦੀ ਬੱਸ ਦੌੜਦੀ ਕਿਤੇ ਵੀ ਨਜ਼ਰ ਨਹੀਂ ਆਉਂਦੀ। ਤਾਂ ਇਹਨਾਂ ਸਮੱਸਿਆ ਤੋਂ ਦੁਖੀ ਹੋ ਕੇ ਅੱਜ ਇਸ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਹਨ, ਗੱਲਬਾਤ ਕਰਦੇ ਹਾਂ ਇਹਨਾਂ ਪਿੰਡ ਦੇ ਲੋਕਾਂ ਦੇ ਨਾਲ। ਹਾਂਜੀ ਬਾਈ ਜੀ, ਕੀ ਨਾਮ ਕੀ ਤੁਹਾਡਾ?
ਮਲਕੀਤ ਸਿੰਘ ਜੀ।
ਮਲਕੀਤ ਸਿੰਘ ਜੀ, ਜਿਹੜੀ ਇਹ ਪਰੇਸ਼ਾਨੀ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ, ਕਿੰਨੇ ਸਮੇਂ ਤੋਂ ਕਰਨਾ ਪੈ ਰਿਹਾ?
ਲਗਭਗ ਤਿੰਨ ਸਾਲ ਹੋ ਗਏ ਜੀ।
ਤਿੰਨ ਸਾਲ ਤੋਂ ਤੁਸੀਂ ਇਸ ਸਮੱਸਿਆ ਦੇ ਨਾਲ ਜੂਝ ਰਹੇ ਹੋ। ਬੱਸ ਦੀ ਸੁਵਿਧਾ ਹੈ ਜਿਹੜੀ, ਇਹ ਕਿੰਨੇ ਸਮੇਂ ਤੋਂ ਬੰਦ ਪਈ ਹੈ?
ਤਿੰਨ ਸਾਲ ਹੀ ਹੋ ਗਏ ਜੀ, ਜਦੋਂ ਦਾ ਆਧਾਰ ਕਾਰਡ ਚੱਲਿਆ ਜੀ ਉਦੋਂ ਦੀ ਇਸ- ਇਹ ਮਹਿਕਮਾ ਦਾ ਵੀ ਸਾਨੂੰ ਜਿਵੇਂ ਟਰਾਂਸਪੋਰਟ ਵਾਲੇ ਵੀ ਸਾਨੂੰ ਖਰਚਾ ਨਹੀਂ ਪੂਰਾ ਹੁੰਦਾ, ਤਾਂ ਕਰਕੇ ਇਹਨਾਂ ਨੇ ਤਾਂ ਬੰਦ ਕਰਤੇ ਜੀ ਆਪਦੇ ਪਰਮਿਟ, ਤੇ ਅਸੀਂ ਤਾਂ ਦੁਖੀ ਹਾਂ ਜੀ, ਇਹ ਤਾਂ ਬੰਦ ਕਰਕੇ ਬਹਿ ਗਏ। ਜਦੋਂ ਸੰਗਤ ਮੰਡੀ ਜਾਣਾ ਜੀ, ਪੰਦਰਾਂ ਕਿਲੋਮੀਟਰ ਪਹਿਲਾਂ ਜਾ ਕੇ ਕੈਂਚੀਆਂ ਤੇ ਫਿਰ ਇੱਧਰ ਸੰਗਤ ਮੰਡੀ ਆਉਣਾ ਪੈਂਦਾ ਜੀ।
ਰੋਜ਼ਮਰਾ ਦੇ ਕੰਮਾਂ ਵਾਸਤੇ ਤੁਸੀਂ ਸੰਗਤ ਮੰਡੀ ਜਾਣਾ ਤੁਹਾਨੂੰ ਪੈਂਦਾ ਹੈ, ਤਾਂ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਬਹੁਤ ਮੁਸ਼ਕਲਾਂ ਆਉਂਦੀਆਂ, ਜਿਵੇਂ ਜੀ ਬੁਢੇਪਾ ਪੈਨਸ਼ਨ ਆ, ਬੈਂਕਾਂ ਇੱਥੇ ਸੰਗਤ ਮੰਡੀ ਦੇ ਵਿੱਚ ਹੀ ਹੈ ਜੀ। ਹਰੇਕ ਨੇ ਬੁਢੇਪਾ ਪੈਨਸ਼ਨ ਲੈਣ ਜਾਣਾ ਜੀ, ਹਸਪਤਾਲ ਤਾਂ ਸੰਗਤ ਮੰਡੀ ਹੈ ਜੀ, ਕਿਸੇ ਨੇ ਦਵਾਈ ਬੂਟੀ ਲੈਣੀ ਹੈ ਤਾਂ ਵੀ ਸੰਗਤ ਮੰਡੀ ਜਾਣਾ ਪੈਂਦਾ ਜੀ। ਬਹੁਤ ਮੁਸ਼ਕਲ ਹੈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਜੀ ਆਈ ਹੈ ਵੀ ਸਾਡਾ ਤਾਂ ਪਰਮਿਟ ਚਲਾਏ ਜਾਣ ਜੀ, ਜਿਹੜੀਆਂ ਮਿੰਨੀਆਂ ਬੱਸਾਂ ਸਿਟੀ ਆਉਂਦੀਆਂ ਜੀ ਬਠਿੰਡੇ ਤੋਂ ਸੰਗਤ ਤੱਕ, ਇਹੀ ਜੱਸੀ ਤੱਕ ਕਰੀਆਂ ਜਾਣ ਜੀ।
ਤਾਂ ਬਜ਼ੁਰਗ ਵੀ ਮੌਜੂਦ ਨੇ। ਬਜ਼ੁਰਗੋ, ਕੀ ਤੁਹਾਡਾ ਨਾਮ ਹੈ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਂ ਚੰਦ ਸਿੰਘ।
ਚੰਦ ਸਿੰਘ ਜੀ, ਜਿਹੜਾ ਬੱਸ ਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ, ਮੁਸ਼ਕਲ ਆ ਸੰਗਤ ਮੰਡੀ ਜਾਣ ਵਾਸਤੇ, ਕਿੰਨੇ ਸਮੇਂ ਤੋਂ ਹੈ?
ਬਸ ਲਗਭਗ ਤਿੰਨ ਸਾਢੇ ਤਿੰਨ ਸਾਲ ਹੋ ਗਏ ਜੀ। ਇੱਥੇ ਬੱਸਾਂ ਚੱਲਦੀਆਂ ਸੀ ਪ੍ਰਾਈਵੇਟ ਮਿੰਨੀਆਂ, ਸੰਗ ਤੋਂ ਡੱਬ ਵਾਲੀ ਤੱਕਰ, ਡੱਬ ਵਾਲੀ ਤੋਂ ਸੰਗਤ, ਤੇ ਇੱਕ ਬੱਸ ਚੱਲਦੀ ਸੀਗੀ ਸਰਕਾਰੀ ਬੱਸ ਆਉਂਦੀ ਸੀ ਜੱਸੀ ਤੱਕਰ, ਜੱਸੀ ਤੋਂ ਕੁਟੀ ਵੀ ਜਾਂਦੀ ਸੀ, ਕੁਟੀ ਤੋਂ ਵਾਪਸ ਸੰਗਤ ਜਾਂਦੀ ਸੀ, ਤੇ ਉਹ ਵੀ ਬੰਦ ਹੋ ਗਈ, ਇਹ ਵੀ ਬੰਦ ਹੋ ਗਈ।
ਤੇ ਸਾਨੂੰ ਪਰੇਸ਼ਾਨ ਮਤਲਬ ਸਵਾਰੀਆਂ ਨੂੰ ਬਹੁਤ ਜ਼ਿਆਦਾ ਹੁੰਦੀ ਹੈ। ਤੇ ਪਿਲਸਣ ਲੈਣ ਜਾਣੀਆਂ ਮਾਈਆਂ ਨੇ ਤਾਂ ਵੀ ਮਤਲਬ ਤੁਰ ਕੇ ਜਾਂਦੀਆਂ। ਜੇ ਉਹ ਤੁਰ ਕੇ ਜਾਂਦੀਆਂ ਜਿਹੜੀਆਂ, ਤੇ ਲਟੇਰੇ ਬਹੁਤ ਜ਼ਿਆਦੇ ਆ, ਲਟੇਰੇ ਰਾਹ 'ਚ ਤੰਗ ਕਰਦੇ ਨੇ, ਸੌ ਖੋਹਾਂ ਖਿੰਜੀ ਕਰਦੇ ਨੇ। ਅੱਜ ਕੱਲ੍ਹ ਚਿੱਟੇ ਵਾਲੇ ਬਹੁਤ ਆ, ਸਰਕਾਰ ਇੱਧਰ ਜਮਾਂ ਧਿਆਨ ਨਹੀਂ ਦੇ ਰਹੀ। ਤੇ ਹੋਰ ਇਹ ਮਤਲਬ ਜਿਹੜੇ ਇਹ ਬੱਸਾਂ ਲਾਈਆਂ ਜਾਣ, ਸਾਡੀ ਇਹ ਮੰਗ ਆ ਵੀ ਅਸੀਂ ਲੁੱਟ ਖੋਹ ਤੋਂ ਬਚ ਜਾਈਏ। ਮਾਈਆਂ ਜਿਹੜੀਆਂ ਜਾਂਦੀਆਂ ਉਹ ਲੁੱਟ ਖੋਹ ਤੋਂ ਬਚ ਜਾਣ। ਜੇ ਸਰਕਾਰੀ ਬੱਸਾਂ ਤੋਂ ਉੱਥੋਂ ਮਿੰਨੀਆਂ ਜਿਹੜੀਆਂ ਆਉਂਦੀਆਂ ਸਿਟੀ ਬੱਸ ਜ- ਸੰਗ ਤੋਂ ਜੱਸੀ ਕੁਟੀ ਕੁਟੀ ਤੱਕ ਲਾਈਆਂ ਜਾਣ ਜੀ, ਸਾਡੀ ਇਹ ਮੰਗ ਹੈਗੀ।
ਹਾਂਜੀ ਬਾਈ ਜੀ, ਕੀ ਤੁਹਾਡਾ ਨਾਮ ਆ ਤੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਦਰਸ਼ਨ ਸਿੰਘ ਹੈ।
ਦਰਸ਼ਨ ਸਿੰਘ ਜੀ, ਜਿਹੜੀ ਬੱਸ ਸਮਾਂ ਹੋ ਗਿਆ?
ਇਹ ਲਗਭਗ ਤਿੰਨ ਸਾਲ ਹੋ ਗਏ। ਜਿਹੜੀਆਂ ਇਹ ਬੱਸਾਂ ਸੰਗ ਤੋਂ ਡੱਬਵਾਲੀ ਤੱਕ ਆਉਂਦੀਆਂ ਸੀ, ਇਹ ਬੰਦ ਪਈਆਂ। ਇੱਕ ਬਠਿੰਡਾ ਤੋਂ ਆਪਣੇ ਪਿੰਡ ਜੱਸੀ ਬਾਗ ਵਾਲੀ ਆਉਂਦੀ ਸੀ, ਉਹ ਵੀ ਬੰਦ ਪਈਆਂ। ਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੈ, ਕਿਉਂ ਇੱਥੋਂ ਡੇਲੀ ਸੰਗਤ ਜਾਣਾ ਆਉਣਾ ਪੈਂਦਾ ਲੋਕਾਂ ਨੂੰ ਰੋਜ਼ਮੱਰਾ ਦੀ ਜ਼ਿੰਦਗੀ ਵਾਸਤੇ ਸਮਾਨ ਲੈਣਾ। ਬਾਕੀ ਇਹ ਜਿਹੜਾ ਹੈਗਾ ਹਰ ਸ਼ਨੀਵਾਰ ਇੱਕ ਮੰਦਿਰ ਦੇ ਵਿੱਚ ਪ੍ਰੋਗਰਾਮ ਹੁੰਦਾ, ਇੱਥੇ ਕਾਲੀ ਮਾਤਾ ਇਤਿਹਾਸਕ ਮੰਦਿਰ ਹੈ, ਗੁਰਦੁਆਰਾ ਸਾਹਿਬ, ਉੱਥੇ ਮੱਸਿਆ ਲੱਗਦੀ ਹੈ ਤੇ ਮਹੀਨੇ ਤੋਂ ਇੱਥੇ ਗੁਰਦੁਆਰਾ ਮੰਦਿਰ ਦੇ ਵਿੱਚ ਅਸ਼ਟਮੀ ਲੱਗਦੀ ਹੈ। ਜਿਹੜੇ ਸ਼ਰਧਾਲੂ ਆਉਂਦੇ ਉਹਨਾਂ ਨੂੰ ਪੈਦਲ ਆਉਣਾ ਜਾਣਾ ਪੈਂਦਾ ਸੰਗਤ ਤੱਕ।
ਬਾਈ ਜੀ, ਤੁਸੀਂ ਵੀ ਸੰਗਤ ਮੰਡੀ ਜਾਣ ਵਾਸਤੇ ਕਾਫੀ ਪਰੇਸ਼ਾਨ ਹੋ, ਕੀ ਕਹਿਣਾ ਚਾਹੋਗੇ?
ਪਰੇਸ਼ਾਨੀ ਬਹੁਤ ਜ਼ਿਆਦਾ ਆ ਜੀ। ਪਹਿਲਾਂ ਬੱਸਾਂ ਸੀਗੀਆਂ ਤਿੰਨ ਜੀ ਇੱਥੇ, ਪ੍ਰਾਈਵੇਟ ਬੱਸਾਂ ਸੀ, ਇੱਕ ਸਰਕਾਰੀ ਵੀ ਸੀਗੀ, ਸਾਰੀਆਂ ਬੰਦ ਪਈਆਂ ਜੀ। ਜਿਹੜੀਆਂ ਹੁਣ ਸਾਨੂੰ ਹਰ ਰੋਜ਼ ਸੰਗਤ ਜਾਣਾ ਪੈਂਦਾ, ਮਾਈਆਂ ਨੂੰ ਸੰਗਤ ਜਾਣਾ ਪੈਂਦਾ, ਕੋਈ ਪੈਸੇ ਲੈਣ, ਰਾਹ 'ਚ ਨਸ਼ੇੜੀ ਮਿਲ ਜਾਂਦੇ, ਕੋਈ ਚਾਰ ਪੈਸੇ ਹੁੰਦੇ ਉਹ ਲੁੱਟ ਲੈਂਦੇ ਆ। ਜੇ ਬੱਸਾਂ ਹੋਣ ਤੇ ਮੁਸ਼ਕਲ ਦਾ ਹੱਲ ਨਾ ਹੋਵੇ ਜੀ।
ਕਿੰਨਾ ਸਮਾਂ ਹੋ ਗਿਆ?
ਇਹਨੂੰ ਹੋ ਗਏ ਜੀ ਤਿੰਨ ਚਾਰ ਸਾਲ ਹੋ ਗਏ ਘੱਟੋ ਘੱਟ।
ਤਾਂ ਇਸ ਪਿੰਡ ਦੇ ਲੋਕ ਮ- ਸਾਡੇ ਨਾਲ ਨੌਜਵਾਨ ਵੀ ਮੌਜੂਦ ਹਨ। ਹਾਂਜੀ ਵੀਰ ਜੀ, ਇਹ ਬੱਸ ਸਮੱਸਿਆ ਨੂੰ ਤੁਸੀਂ ਪਿੰਡ ਵਾਸੀ ਕਹਿ ਰਹੇ ਨੇ ਤਿੰਨ ਸਾਲ, ਸਾਢੇ ਤਿੰਨ ਸਾਲ ਦਾ ਸਮਾਂ ਹੋ ਚੁੱਕਿਆ ਹੈ, ਤਾਂ ਇਸ ਸਮੇਂ ਦੇ ਵਿੱਚ ਰੋਜ਼ਮਰਾ ਦੇ ਕੰਮਾਂ ਵਾਸਤੇ ਜੋ ਲੋਕ ਜਾਂਦੇ ਆ ਉਹਨਾਂ ਨੂੰ ਬੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ।
ਬਿਲਕੁਲ ਜੀ, ਮੁਸ਼ਕਲਾਂ ਸਾਨੂੰ ਮੰਡੀ ਇੱਥੇ ਨੇੜੇ ਸੰਗਤ ਲੱਗਦੀ ਹੈ ਜੀ, ਡੱਬਵਾਲੀ ਦੂਰ ਪੈ ਜਾਂਦੀ ਹੈ ਜਾਂ ਅੱਧੇ ਤੋਂ ਜ਼ਿਆਦਾ ਪਿੰਡ ਹੈ ਜਿਹੜਾ ਉਹ ਸੰਗਤ 'ਤੇ ਨਿਰਭਰ ਹੈ। ਰੋਜ਼ਮੱਰਾ ਦੇ ਕੰਮ, ਬੈਂਕ 'ਚ ਜਾਣਾ, ਪੈਨਸ਼ਨ ਲੈਣੀ ਹੈ, ਕੋਈ ਆੜ੍ਹਤੀਏ ਕੋਲੇ ਜਾਣਾ ਜੀ, ਕੋਈ ਕਰਿਆਨੇ ਦਾ ਸਮਾਨ ਲੈਣ ਜਾਣਾ, ਤਾਂ ਸਾਨੂੰ ਸਾਨੂੰ ਸੰਗਤ ਮੰਡੀ ਹੀ ਜਾਣਾ ਪੈਂਦਾ। ਅਤੇ ਇੱਥੇ ਸੜਕ ਹੈਗੀ ਹੈ, ਬੱਸ ਹੈ ਨਹੀਂ ਸਾਡੇ ਕੋਲੇ, ਬੱਸਾਂ ਦਾ ਕੋਈ ਟਾਈਮ ਨਹੀਂ ਹੈਗਾ, ਆਉਣ ਜਾਣ 'ਚ ਬਹੁਤ ਦਿੱਕਤ ਆਉਂਦੀ ਹੈ ਜੀ।
ਬੱਸ ਸਟੈਂਡ ਵੀ ਖਾਲੀ ਪਿਆ।
ਖਾਲੀ ਤਾਂ ਫਿਰ ਆਪੇ ਹੀ ਜੀ, ਬੱਸ ਨਹੀਂ ਆਉਂਦੀ ਜੀ। ਜਿਹਨੂੰ ਕੋਈ ਸਾਨੂੰ ਹਸਪਤਾਲ ਵੀ ਇੱਥੇ ਸੰਗਤ ਹੀ ਪੈਂਦਾ, ਕਿਸੇ ਨੇ ਦਵਾਈ ਲੈਣ ਜਾਣਾ ਜੀ, ਉਹਦੇ ਵਾਸਤੇ ਵੀ ਉਹਨੂੰ ਵੀ ਕਿਸੇ ਦਾ ਸਾਧਨ ਮੰਗਣਾ ਪੈਂਦਾ, ਬੱਸ ਆਉਂਦੀ ਨਹੀਂ ਜੀ।
ਤੁਸੀਂ ਨੌਜਵਾਨ ਹੋ, ਇਸ ਸੰਬੰਧਿਤ ਮਹਿਕਮੇ ਨੂੰ ਕਈ ਵਾਰ ਮਿਲੇ ਹੋ ਇਸ ਸਮੱਸਿਆ ਬਾਰੇ?
ਹਾਂਜੀ, ਇਹ ਸਰਪੰਚ ਸਾਹਿਬ, ਸਾਰੀ ਪੰਚਾਇਤ ਹੀ ਹੈ ਇੱਥੇ, ਅਸੀਂ ਸਰਪੰਚ ਸਾਹਿਬ ਨਾਲ ਜਾਂਦੇ ਰਹੇ ਹਾਂ, ਕੋਈ ਸੁਣਵਾਈ ਕੋਈ ਹੈ ਨਹੀਂ ਜੀ।
ਅੱਗੋਂ ਕੀ ਜਵਾਬ ਮਿਲਦਾ?
ਜਵਾਬ ਇਹੀ ਹੈ ਵੀ ਪੜਤਾ ਨਹੀਂ ਪੈਂਦਾ ਜੀ, ਆਧਾਰ ਕਾਰਡ ਨੇ ਕੰਮ ਖਰਾਬ ਕਰ ਰੱਖਿਆ ਜੀ।
ਵੀਰ ਜੀ, ਪਿੰਡ ਦੇ ਲੋਕ ਹੋ ਤੁਸੀਂ, ਇਸ ਪਿੰਡ ਦੇ ਵਸਨੀਕ ਹੋ, ਨੌਜਵਾਨ ਹੋ, ਤਾਂ ਕਿੰਨਾ ਕੁ ਤੁਹਾਨੂੰ ਸਮੱਸਿਆ ਨਾਲ ਜੂਝਣਾ ਪੈ ਰਿਹਾ ਹੈ ਬੱਸ ਬੰਦ ਹੋਣ ਕਾਰਨ?
ਸਾਨੂੰ ਬੱਸ ਬੰਦ ਹੋਣ ਕਾਰਨ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਕਰਨਾ ਪੈ ਰਿਹਾ, ਕਿਉਂਕਿ ਸੰਗਤ ਮੰਡੀ ਤੇ ਇੱਕ ਸਾਰਾ ਬੈਂਕ ਵੀ ਸਾਰੇ ਸੰਗਤ ਮੰਡੀ ਹੈ। ਕਿਸੇ ਨੇ ਪੈਨਸ਼ਨ ਲੈਣ ਜਾਣਾ ਹੁੰਦਾ ਗਾ, ਹਸਪਤਾਲ ਵੀ ਸਾਨੂੰ ਸੰਗਤ ਪੈਂਦਾ ਗਾ, ਵੀ ਜਿਹੜੇ ਕਿਸੇ ਨੇ ਦਵਾਈ ਦਵੂਈ ਲੈਣ ਜਾਣਾ ਉਹ ਵੀ ਸੰਗਤ ਮੰਡੀ ਜਾਣਾ ਪੈਂਦਾ ਗਾ। ਬੱਸ ਨਾ ਹੋਣ ਕਰਕੇ ਬਹੁਤ ਪਰੇਸ਼ਾਨੀ ਆ ਰਹੀ ਆ। ਅਸੀਂ ਇਹ ਸਰਕਾਰ ਮੂਹਰੇ ਇਹੀ ਮੰਗ ਕਰਦੇ ਹਾਂ ਵੀ ਜਿਹੜੀਆਂ ਬਠਿੰਡੇ ਤੋਂ ਲੈ ਕੇ ਸੰਗਤ ਮੰਡੀ ਤੱਕ ਸਿਟੀ ਬੱਸਾਂ ਚੱਲ ਰਹੀਆਂ ਗੀਆਂ, ਦੋ ਟਾਈਮ ਚੱਲ ਰਹੇ ਆ, ਉਹ ਸੰਗਤ ਖੜ੍ਹਦੇ ਆ, ਉਹ ਸੰਗਤ ਤੋਂ ਅਗਾਂਹ ਜੱਸੀ ਤੱਕ ਕੀਤੇ ਜਾਣ, ਕਿਉਂਕਿ ਸਾਨੂੰ ਸੰਗਤ ਤੱਕ ਤੇ ਬਠਿੰਡੇ ਤੱਕ ਜਾਣ ਵਾਸਤੇ ਵੀ ਸਹੂਲਤ ਮਿਲ ਸਕੇ। ਦੂਜੀ ਗੱਲ ਇਹ ਹੈ ਕਿ ਸੁਬਾਹ ਡੱਬਵਾਲੀ ਤੋਂ ਬਠਿੰਡੇ ਤੱਕ ਬੱਸਾਂ ਚੱਲਦੀਆਂ, ਉਹ 'ਤੇ ਵਿਦਿਆਰਥੀ ਸਾਡੇ ਕਾਲਜ ਜਾਂਦੇ ਆ, ਸੁਬਾਹ ਬਹੁਤ ਜ਼ਿਆਦਾ ਭੀੜ ਹੁੰਦੀ ਆ, ਕੁੜੀਆਂ ਨੂੰ ਬਹੁਤ ਔਖਾ ਹੋ ਜਾਂਦਾ ਗਾ, ਭੀੜ ਵਾਲੇ ਹੁੰਦੇ, ਪਿਛਾਂਹ ਤੋਂ ਭਰੀਆਂ ਬੱਸਾਂ ਆਉਂਦੀਆਂ ਗੀਆਂ। ਸੁਬਾਹ ਸੁਬਾਹ ਤਿੰਨ ਚਾਰ ਟਾਈਮ ਵੱਧ ਚਲਾਏ ਜਾਣ, ਜੋ ਕਿ ਕੁਝ ਸਕੂਲ ਜਾਣ ਵਾਸਤੇ ਬੱਚੇ ਆ, ਉਹਨਾਂ ਨੂੰ ਸਹੂਲਤ ਮਿਲ ਸਕੇ।
ਸਾਡੇ ਨਾਲ ਇਸ ਟਾਈਮ ਇਸ ਪਿੰਡ ਦੀਆਂ ਬਜ਼ੁਰਗ ਮਾਤਾਵਾਂ ਵੀ ਮੌਜੂਦ ਹਨ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਵੀ ਕਿ ਉਹਨਾਂ ਨੂੰ ਬੱਸ ਦੀ ਇਸ ਪਰੇਸ਼ਾਨੀ ਦਾ ਕਿੰਨਾ ਕੁ ਸਾਹਮਣਾ ਕਰਨਾ ਪੈ ਰਿਹਾ ਹੈ। ਹਾਂਜੀ ਮਾਤਾ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਅਸਲ ਕੋਲ ਜੀ।
ਮਾਤਾ ਜੀ, ਤੁਹਾਨੂੰ ਕਿੰਨਾ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਔਖਾ ਜੀ, ਨਾ ਤੁਰਿਆ ਜਾਂਦਾ, ਲੱਤ ਦੁਖਦੀ ਹੈ, ਨਾ ਕੋਈ ਸੰਨਲ ਮਿਲਦਾ, ਨਾ ਕੋਈ ਚੜਾਉਂਦਾ, ਬਹੁਤ ਔਖਾ ਹੈ।
ਕਿੰਨਾ ਸਮਾਂ ਹੋ ਗਿਆ ਬੱਸ ਬੰਦ ਹੋਈ?
ਇਹ ਤਿੰਨ ਤਿੰਨ ਸਾਢੇ ਤਿੰਨ ਸਾਲ ਹੋ ਗਏ ਜੀ, ਜਮਾਂ ਬੱਸ ਹੀ ਬੰਦ ਕਰਤੀ।
ਮਾਤਾ ਜੀ, ਜਾਂਦੇ ਹੋ ਰੋਜ਼ ਸੰਗਤ, ਜਾਣ ਵਾਸਤੇ ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਰਨਾ?
ਬਈ ਬਹੁਤ ਮੁਸ਼ਕਲ ਹੈ, ਜਿੰਨਾ ਵੀ ਕਹੋ ਉਨਾ ਹੀ ਮੁਸ਼ਕਲ ਹੈ। ਪਹਿਲੀ ਤਾਂ ਕਿਸੇ ਦੇ ਘਰੇ ਜਾਣਾ ਪੈਂਦਾ, ਤੁਰਿਆ ਜਾਂਦਾ ਨਹੀਂ ਵੀ ਭਈ ਤੁਹਾਡੇ ਜਵਾਕ ਸਾਡੇ ਆਖੇ ਲੱਗ ਜੂਗਾ, ਨਹੀਂ ਲੱਗਦਾ ਗਾ। ਫਿਰ ਕਿਸੇ ਨੂੰ ਤੁਰ ਕੇ ਜਾਈਦਾ, ਕਿਤੇ ਉੱਥੇ ਜਾਈਦਾ, ਕਿਤੇ ਬੇਕੀ ਜਿਸ ਟਾਈਮ ਮਾੜਾ ਕਿਸੇ ਨਾਲ ਚੜ੍ਹ ਕੇ ਜਾਂਦੇ ਹਾਂ, ਲੋਕ ਗੱਲਾਂ ਉਹਨਾਂ ਦਾ ਵੀ ਨਹੀਂ ਜਾਣਾ ਕਿਸੇ ਨਾਲ। ਜਵਾਕ ਅੱਜ ਕੱਲ੍ਹ ਤੁਹਾਨੂੰ ਆਖੇ ਨਹੀਂ ਲੱਗਦੇਗੇ। ਇਹ ਬੱਸ ਲੱਗੇ ਸਾਨੂੰ ਬਹੁਤ ਜ਼ਿਆਦਾ ਮੁਸ਼ਕਲ ਆ, ਜਿੰਨਾ ਵੀ ਬੱਸ ਲੱਗੇ ਸਾਨੂੰ ਸਹੀ ਆ ਕੰਮ। ਚਾਰ ਸੌ ਸਾਨੂੰ ਬਹੁਤ ਔਖੇ ਹੁੰਦੇ ਹਾਂ ਅਸੀਂ।
ਮਾਤਾ ਜੀ, ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਤੁਸੀਂ ਸੰਗਤ?
ਬਹੁਤ ਬਹੁਤ ਕਰਨਾ ਪੈਂਦਾ ਜੀ ਮੁਸ਼ਕਲ ਦਾ ਸਾਹਮਣਾ। ਅਸੀਂ ਮੰਗ ਇਹੀ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਸਾਨੂੰ ਕੋਈ ਨਾ ਕੋਈ ਸਾਧਨ ਜ਼ਰੂਰ ਦਿੱਤਾ ਜਾਵੇ, ਬੱਸ ਲੱਗ ਜੇ ਭਾਵੇਂ ਕੋਈ ਹੋਰ ਸਾਧਨ ਕਰ ਦੇਣ।
ਰੋਜ਼ਮਰਰਾ ਦੇ ਕੰਮਾਂ ਵਾਸਤੇ ਸੰਗਤ ਮੰਡੀ
ਬਹੁਤ ਜਾਣਾ ਹੀ ਪੈਂਦਾ ਜੀ, ਦਵਾਈ ਬੂਟੀ ਵੀ ਲੈਣ ਜਾਣਾ ਪੈਂਦਾ ਸਾਨੂੰ, ਬੈਂਕ 'ਚ ਵੀ ਜਾਣਾ ਪੈਂਦਾ, ਪਰ ਨਹੀਂ ਸਾਡੇ ਤੋਂ ਕੋਈ ਸਾਧਨ ਦੀ ਉਹ ਨਹੀਂ ਹੈਗੀ ਜੀ। ਠੀਕ ਹੈ ਜੀ।
ਤਾਂ ਇਹਨਾਂ ਪਿੰਡ ਜੱਸੀ ਬਾਗਵਾਲੀ ਦੇ ਇਹਨਾਂ ਪਿੰਡ ਦੇ ਲੋਕਾਂ ਦਾ ਇਹੀ ਕਹਿਣਾ ਹੈ ਕਿ ਸਾਡੇ ਪਿੰਡ ਵਿੱਚ ਵੀ ਜੋ ਤਿੰਨ ਸਾਢੇ ਤਿੰਨ ਸਾਲ ਤੋਂ ਬੱਸ ਸਹੂਲਤ ਬੰਦ ਪਈ ਹੈ, ਇਸ ਬੱਸ ਸਹੂਲਤ ਨੂੰ ਦੁਬਾਰਾ ਚਾਲੂ ਕੀਤਾ ਜਾਵੇ ਤਾਂ ਜੋ ਕਿ ਅਸੀਂ ਵੀ ਆਪਣੇ ਰੋਜ਼ਮੱਰਾ ਕੰਮਾਂ ਲਈ ਜਾਣ ਵਾਸਤੇ ਸਾਨੂੰ ਕਿਸੇ ਕਿਸਮ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। Punjabi Khabra ਟੀਵੀ ਲਈ ਗੁਰਜੀਤ ਸਿੰਘ ਚੌਹਾਨ ਦੇ ਨਾਲ ਦੀਪਕ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।